1984 ਦਾ ਜੋ ਦੰਗੇ, ਜੋ ਜੈਨੋਸਾਈਡ ਸਿੱਖਾਂ ਦਾ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਹੋਇਆ, ਔਰ ਜਿੱਥੇ ਦਿੱਲੀ ਦੇ ਵਿੱਚ ਜੋ ਮਗਰਮੱਛ ਸੀ ਵੱਡੇ, ਉਸ ਨੂੰ ਕੋਸ਼ਿਸ਼ ਕੀਤੀ ਗਈ ਬਚਾਉਣ ਦੀ ਉਸ ਸਮੇਂ ਦੀ ਸਰਕਾਰ, ਕਾਂਗਰਸ ਸਰਕਾਰ ਵੱਲੋਂ, ਲੇਕਿਨ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਗੈਰਾ ਜਿਹੜੇ ਹੁਣ ਸੱਜਣ ਕੁਮਾਰ ਅੰਦਰ ਗਿਆ, ਜਗਦੀਸ਼ ਟਾਈਟਲਰ ਦਾ ਕੇਸ ਚੱਲ ਰਿਹਾ। ਇਹ ਦਿੱਲੀ ਦੇ ਵਿੱਚ ਜਿੱਥੇ ਮੋਦੀ ਸਾਹਿਬ ਦੀ ਸਰਕਾਰ ਨੇ ਇਹ ਵੱਡੇ ਫੈਸਲੇ ਲਏ ਔਰ ਹੁਣ ਜਿਹੜੇ 1984 ਦੇ ਜਿਨ੍ਹਾਂ ਦੇ ਜੀ ਚਲੇ ਗਏ ਸੀ, ਉਹਨਾਂ ਦੇ ਬੱਚਿਆਂ ਨੂੰ, ਚਾਹੇ ਉਹ ਥਰਡ ਜਨਰੇਸ਼ਨ ਸੀ, ਚਾਹੇ ਉਹਨਾਂ ਦਾ ਉਮਰ ਦਾ ਤਕਾਜ਼ਾ ਸੀ, ਉਹ ਸਾਰੇ ਖਤਮ ਕਰਕੇ ਐਲਜੀ ਸਾਹਿਬ ਨੇ ਔਰ ਦਿੱਲੀ ਸਰਕਾਰ ਨੇ ਇਹ ਫੈਸਲਾ ਲਿਆ ਤੇ ਉਹਨਾਂ ਨੂੰ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਉਸੇ ਤਰਜ਼ ਦੇ ਉੱਤੇ ਹਰਿਆਣਾ ਦੀ ਸਰਕਾਰ ਨੇ ਕੱਲ ਸੀਐਮ ਸਾਹਿਬ ਸ਼੍ਰੀ ਨਾਇਬ ਸਿੰਘ ਸੈਣੀ ਜੀ, ਉਹਨਾਂ ਨੇ ਕੱਲ ਜੋ ਵਿਧਾਨ ਸਭਾ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਆ ਕਿ ਹਰਿਆਣੇ ਦੇ ਵਿੱਚ 121 ਜੋ ਸਿੱਖ ਸਨ, ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ 1984 ਦੇ ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਔਰ ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਮੈਂ ਸਮਝਦਾ ਕਿ ਇਹ ਬਹੁਤ ਦੇਰ ਨਾਲ ਆਇਆ ਫੈਸਲਾ ਹੈ, ਪਰ ਅਸੀਂ ਇਸ ਦਾ ਸਵਾਗਤ ਕਰਦੇ ਹਾਂ। ਸ਼ਲਾਘਾਯੋਗ ਕਦਮ ਹੈ ਨਾਇਬ ਸਿੰਘ ਸੈਣੀ ਸਾਹਿਬ ਦਾ ਕਿ ਜਿਹੜਾ ਉਹਨਾਂ ਨੇ ਇੰਨੇ ਸਾਲਾਂ ਬਾਅਦ ਸਿੱਖਾਂ ਦੇ ਦਰਦ ਨੂੰ ਸਮਝਦੇ ਹੋਏ ਜਿਹੜਾ ਇਹ ਅਨਾਉਂਸਮੈਂਟ ਕੀਤੀ ਆ, ਇਸ ਦੀ ਕਾਰਵਾਈ, ਇਸ ਦੀ ਪੈਰਵਾਈ ਜਲਦੀ ਕਰਵਾ ਕੇ ਜਿਨ੍ਹਾਂ ਦੇ ਵੀ ਪਰਿਵਾਰ ਚਲੇ ਗਏ, ਉਹਨਾਂ ਦੇ ਜਿਹੜੇ ਐਲੀਜੀਬਲ ਬੱਚੇ ਆ, ਉਹ ਡੀਸੀ ਆਫਿਸ ਦੇ ਵਿੱਚ ਜਾ ਕੇ ਆਪਣੇ ਨਾਮ ਇਮੀਡੀਏਟਲੀ ਲਿਖਵਾਉਣ, ਜਿਹੜੀਆਂ ਉਹਨਾਂ ਦੀਆਂ FIR ਹੋਈਆਂ, ਜਿਹੜੇ ਉਹਨਾਂ ਦੀ ਡੈਥ ਸਰਟੀਫਿਕੇਟ ਆ, ਉਹ ਸਾਰੇ ਨਾਲ ਕਾਗਜ਼ਾਤ ਲਗਾ ਕੇ ਦਰਜ ਕਰਾਉਣ, ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਸਰਕਾਰੀ ਨੌਕਰੀਆਂ ਦਾ ਫਾਇਦਾ ਮਿਲ ਸਕੇ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇੱਕ ਵਾਰੀ ਫੇਰ ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਸੋਚ ਔਰ ਹਰਿਆਣਾ ਦੀ ਸਰਕਾਰ, ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ, ਸੀਐਮ ਸਾਹਿਬ, ਜਿਨ੍ਹਾਂ ਨੇ ਇਹ ਫੈਸਲਾ ਲਿਆ, ਉਹਨਾਂ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ। 1984 ਦਾ ਜੋ ਦੰਗੇ, ਜੋ ਜੈਨੋਸਾਈਡ ਸਿੱਖਾਂ ਦਾ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਹੋਇਆ, ਔਰ ਜਿੱਥੇ ਦਿੱਲੀ ਦੇ ਵਿੱਚ ਜੋ ਮਗਰਮੱਛ ਸੀ ਵੱਡੇ, ਉਸ ਨੂੰ ਕੋਸ਼ਿਸ਼ ਕੀਤੀ ਗਈ ਬਚਾਉਣ ਦੀ ਉਸ ਸਮੇਂ ਦੀ ਸਰਕਾਰ, ਕਾਂਗਰਸ ਸਰਕਾਰ ਵੱਲੋਂ, ਲੇਕਿਨ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਗੈਰਾ ਜਿਹੜੇ ਹੁਣ ਸੱਜਣ ਕੁਮਾਰ ਅੰਦਰ ਗਿਆ, ਜਗਦੀਸ਼ ਟਾਈਟਲਰ ਦਾ ਕੇਸ ਚੱਲ ਰਿਹਾ।
ਇਹ ਦਿੱਲੀ ਦੇ ਵਿੱਚ ਜਿੱਥੇ ਮੋਦੀ ਸਾਹਿਬ ਦੀ ਸਰਕਾਰ ਨੇ ਇਹ ਵੱਡੇ ਫੈਸਲੇ ਲਏ ਔਰ ਹੁਣ ਜਿਹੜੇ 1984 ਦੇ ਜਿਨ੍ਹਾਂ ਦੇ ਜੀ ਚਲੇ ਗਏ ਸੀ, ਉਹਨਾਂ ਦੇ ਬੱਚਿਆਂ ਨੂੰ, ਚਾਹੇ ਉਹ ਥਰਡ ਜਨਰੇਸ਼ਨ ਸੀ, ਚਾਹੇ ਉਹਨਾਂ ਦਾ ਉਮਰ ਦਾ ਤਕਾਜ਼ਾ ਸੀ, ਉਹ ਸਾਰੇ ਖਤਮ ਕਰਕੇ ਐਲਜੀ ਸਾਹਿਬ ਨੇ ਔਰ ਦਿੱਲੀ ਸਰਕਾਰ ਨੇ ਇਹ ਫੈਸਲਾ ਲਿਆ ਤੇ ਉਹਨਾਂ ਨੂੰ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਉਸੇ ਤਰਜ਼ ਦੇ ਉੱਤੇ ਹਰਿਆਣਾ ਦੀ ਸਰਕਾਰ ਨੇ ਕੱਲ ਸੀਐਮ ਸਾਹਿਬ ਸ਼੍ਰੀ ਨਾਇਬ ਸਿੰਘ ਸੈਣੀ ਜੀ, ਉਹਨਾਂ ਨੇ ਕੱਲ ਜੋ ਵਿਧਾਨ ਸਭਾ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਆ ਕਿ ਹਰਿਆਣੇ ਦੇ ਵਿੱਚ 121 ਜੋ ਸਿੱਖ ਸਨ, ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ 1984 ਦੇ ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਔਰ ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਮੈਂ ਸਮਝਦਾ ਕਿ ਇਹ ਬਹੁਤ ਦੇਰ ਨਾਲ ਆਇਆ ਫੈਸਲਾ ਹੈ, ਪਰ ਅਸੀਂ ਇਸ ਦਾ ਸਵਾਗਤ ਕਰਦੇ ਹਾਂ। ਸ਼ਲਾਘਾਯੋਗ ਕਦਮ ਹੈ ਨਾਇਬ ਸਿੰਘ ਸੈਣੀ ਸਾਹਿਬ ਦਾ ਕਿ ਜਿਹੜਾ ਉਹਨਾਂ ਨੇ ਇੰਨੇ ਸਾਲਾਂ ਬਾਅਦ ਸਿੱਖਾਂ ਦੇ ਦਰਦ ਨੂੰ ਸਮਝਦੇ ਹੋਏ ਜਿਹੜਾ ਇਹ ਅਨਾਉਂਸਮੈਂਟ ਕੀਤੀ ਆ, ਇਸ ਦੀ ਕਾਰਵਾਈ, ਇਸ ਦੀ ਪੈਰਵਾਈ ਜਲਦੀ ਕਰਵਾ ਕੇ ਜਿਨ੍ਹਾਂ ਦੇ ਵੀ ਪਰਿਵਾਰ ਚਲੇ ਗਏ, ਉਹਨਾਂ ਦੇ ਜਿਹੜੇ ਐਲੀਜੀਬਲ ਬੱਚੇ ਆ, ਉਹ ਡੀਸੀ ਆਫਿਸ ਦੇ ਵਿੱਚ ਜਾ ਕੇ ਆਪਣੇ ਨਾਮ ਇਮੀਡੀਏਟਲੀ ਲਿਖਵਾਉਣ, ਜਿਹੜੀਆਂ ਉਹਨਾਂ ਦੀਆਂ FIR ਹੋਈਆਂ, ਜਿਹੜੇ ਉਹਨਾਂ ਦੀ ਡੈਥ ਸਰਟੀਫਿਕੇਟ ਆ, ਉਹ ਸਾਰੇ ਨਾਲ ਕਾਗਜ਼ਾਤ ਲਗਾ ਕੇ ਦਰਜ ਕਰਾਉਣ, ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਸਰਕਾਰੀ ਨੌਕਰੀਆਂ ਦਾ ਫਾਇਦਾ ਮਿਲ ਸਕੇ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇੱਕ ਵਾਰੀ ਫੇਰ ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਸੋਚ ਔਰ ਹਰਿਆਣਾ ਦੀ ਸਰਕਾਰ, ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ, ਸੀਐਮ ਸਾਹਿਬ, ਜਿਨ੍ਹਾਂ ਨੇ ਇਹ ਫੈਸਲਾ ਲਿਆ, ਉਹਨਾਂ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ। 1984 ਦਾ ਜੋ ਦੰਗੇ, ਜੋ ਜੈਨੋਸਾਈਡ ਸਿੱਖਾਂ ਦਾ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਹੋਇਆ, ਔਰ ਜਿੱਥੇ ਦਿੱਲੀ ਦੇ ਵਿੱਚ ਜੋ ਮਗਰਮੱਛ ਸੀ ਵੱਡੇ, ਉਸ ਨੂੰ ਕੋਸ਼ਿਸ਼ ਕੀਤੀ ਗਈ ਬਚਾਉਣ ਦੀ ਉਸ ਸਮੇਂ ਦੀ ਸਰਕਾਰ, ਕਾਂਗਰਸ ਸਰਕਾਰ ਵੱਲੋਂ, ਲੇਕਿਨ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਗੈਰਾ ਜਿਹੜੇ ਹੁਣ ਸੱਜਣ ਕੁਮਾਰ ਅੰਦਰ ਗਿਆ, ਜਗਦੀਸ਼ ਟਾਈਟਲਰ ਦਾ ਕੇਸ ਚੱਲ ਰਿਹਾ। ਇਹ ਦਿੱਲੀ ਦੇ ਵਿੱਚ ਜਿੱਥੇ ਮੋਦੀ ਸਾਹਿਬ ਦੀ ਸਰਕਾਰ ਨੇ ਇਹ ਵੱਡੇ ਫੈਸਲੇ ਲਏ ਔਰ ਹੁਣ ਜਿਹੜੇ 1984 ਦੇ ਜਿਨ੍ਹਾਂ ਦੇ ਜੀ ਚਲੇ ਗਏ ਸੀ, ਉਹਨਾਂ ਦੇ ਬੱਚਿਆਂ ਨੂੰ, ਚਾਹੇ ਉਹ ਥਰਡ ਜਨਰੇਸ਼ਨ ਸੀ, ਚਾਹੇ ਉਹਨਾਂ ਦਾ ਉਮਰ ਦਾ ਤਕਾਜ਼ਾ ਸੀ, ਉਹ ਸਾਰੇ ਖਤਮ ਕਰਕੇ ਐਲਜੀ ਸਾਹਿਬ ਨੇ ਔਰ ਦਿੱਲੀ ਸਰਕਾਰ ਨੇ ਇਹ ਫੈਸਲਾ ਲਿਆ ਤੇ ਉਹਨਾਂ ਨੂੰ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਉਸੇ ਤਰਜ਼ ਦੇ ਉੱਤੇ ਹਰਿਆਣਾ ਦੀ ਸਰਕਾਰ ਨੇ ਕੱਲ ਸੀਐਮ ਸਾਹਿਬ ਸ਼੍ਰੀ ਨਾਇਬ ਸਿੰਘ ਸੈਣੀ ਜੀ, ਉਹਨਾਂ ਨੇ ਕੱਲ੍ਹ ਜੋ ਵਿਧਾਨ ਸਭਾ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਆ ਕਿ ਹਰਿਆਣੇ ਦੇ ਵਿੱਚ 121 ਜੋ ਸਿੱਖ ਸਨ, ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ 1984 ਦੇ ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਔਰ ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਮੈਂ ਸਮਝਦਾ ਕਿ ਇਹ ਬਹੁਤ ਦੇਰ ਨਾਲ ਆਇਆ ਫੈਸਲਾ ਹੈ, ਪਰ ਅਸੀਂ ਇਸ ਦਾ ਸਵਾਗਤ ਕਰਦੇ ਹਾਂ। ਸ਼ਲਾਘਾਯੋਗ ਕਦਮ ਹੈ ਨਾਇਬ ਸਿੰਘ ਸੈਣੀ ਸਾਹਿਬ ਦਾ ਕਿ ਜਿਹੜਾ ਉਹਨਾਂ ਨੇ ਇੰਨੇ ਸਾਲਾਂ ਬਾਅਦ ਸਿੱਖਾਂ ਦੇ ਦਰਦ ਨੂੰ ਸਮਝਦੇ ਹੋਏ ਜਿਹੜਾ ਇਹ ਅਨਾਉਂਸਮੈਂਟ ਕੀਤੀ ਆ। ਇਸ ਦੀ ਕਾਰਵਾਈ, ਇਸ ਦੀ ਪੈਰਵਾਈ ਜਲਦੀ ਕਰਵਾ ਕੇ ਜਿਨ੍ਹਾਂ ਦੇ ਵੀ ਪਰਿਵਾਰ ਚਲੇ ਗਏ, ਉਹਨਾਂ ਦੇ ਜਿਹੜੇ ਐਲੀਜੀਬਲ ਬੱਚੇ ਆ, ਉਹ ਡੀਸੀ ਆਫਿਸ ਦੇ ਵਿੱਚ ਜਾ ਕੇ ਆਪਣੇ ਨਾਮ ਇਮੀਡੀਏਟਲੀ ਲਿਖਵਾਉਣ, ਜਿਹੜੀਆਂ ਉਹਨਾਂ ਦੀਆਂ FIR ਹੋਈਆਂ, ਜਿਹੜੇ ਉਹਨਾਂ ਦੇ ਡੈਥ ਸਰਟੀਫਿਕੇਟ ਆ, ਉਹ ਸਾਰੇ ਨਾਲ ਕਾਗਜ਼ਾਤ ਲਗਾ ਕੇ ਦਰਜ ਕਰਾਉਣ, ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਸਰਕਾਰੀ ਨੌਕਰੀਆਂ ਦਾ ਫਾਇਦਾ ਮਿਲ ਸਕੇ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇੱਕ ਵਾਰੀ ਫੇਰ ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਸੋਚ ਔਰ ਹਰਿਆਣਾ ਦੀ ਸਰਕਾਰ, ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ, CM ਸਾਹਿਬ, ਜਿਨ੍ਹਾਂ ਨੇ ਇਹ ਫੈਸਲਾ ਲਿਆ, ਉਹਨਾਂ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ। 1984 ਦਾ ਜੋ ਦੰਗੇ, ਜੋ ਜੈਨੋਸਾਈਡ ਸਿੱਖਾਂ ਦਾ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਹੋਇਆ, ਔਰ ਜਿੱਥੇ ਦਿੱਲੀ ਦੇ ਵਿੱਚ ਜੋ ਮਗਰਮੱਛ ਸੀ ਵੱਡੇ, ਉਸ ਨੂੰ ਕੋਸ਼ਿਸ਼ ਕੀਤੀ ਗਈ ਬਚਾਉਣ ਦੀ ਉਸ ਸਮੇਂ ਦੀ ਸਰਕਾਰ, ਕਾਂਗਰਸ ਸਰਕਾਰ ਵੱਲੋਂ, ਲੇਕਿਨ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਗੈਰਾ ਜਿਹੜੇ ਹੁਣ ਸੱਜਣ ਕੁਮਾਰ ਅੰਦਰ ਗਿਆ, ਜਗਦੀਸ਼ ਟਾਈਟਲਰ ਦਾ ਕੇਸ ਚੱਲ ਰਿਹਾ। ਇਹ ਦਿੱਲੀ ਦੇ ਵਿੱਚ ਜਿੱਥੇ ਮੋਦੀ ਸਾਹਿਬ ਦੀ ਸਰਕਾਰ ਨੇ ਇਹ ਵੱਡੇ ਫੈਸਲੇ ਲਏ ਔਰ ਹੁਣ ਜਿਹੜੇ 1984 ਦੇ ਜਿਨ੍ਹਾਂ ਦੇ ਜੀਅ ਚਲੇ ਗਏ ਸੀ, ਉਹਨਾਂ ਦੇ ਬੱਚਿਆਂ ਨੂੰ, ਚਾਹੇ ਉਹ ਥਰਡ ਜਨਰੇਸ਼ਨ ਸੀ, ਚਾਹੇ ਉਹਨਾਂ ਦਾ ਉਮਰ ਦਾ ਤਕਾਜ਼ਾ ਸੀ, ਉਹ ਸਾਰੇ ਖਤਮ ਕਰਕੇ LG ਸਾਹਿਬ ਨੇ ਔਰ ਦਿੱਲੀ ਸਰਕਾਰ ਨੇ ਇਹ ਫੈਸਲਾ ਲਿਆ ਤੇ ਉਹਨਾਂ ਨੂੰ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਉਸੇ ਤਰਜ਼ ਦੇ ਉੱਤੇ ਹਰਿਆਣਾ ਦੀ ਸਰਕਾਰ ਨੇ ਕੱਲ੍ਹ CM ਸਾਹਿਬ ਸ਼੍ਰੀ ਨਾਇਬ ਸਿੰਘ ਸੈਣੀ ਜੀ, ਉਹਨਾਂ ਨੇ ਕੱਲ੍ਹ ਜੋ ਵਿਧਾਨ ਸਭਾ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਆ ਕਿ ਹਰਿਆਣੇ ਦੇ ਵਿੱਚ 121 ਜੋ ਸਿੱਖ ਸਨ, ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀ 1984 ਦੇ ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਔਰ ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਮੈਂ ਸਮਝਦਾ ਕਿ ਇਹ ਬਹੁਤ ਦੇਰ ਨਾਲ ਆਇਆ ਫੈਸਲਾ ਹੈ, ਪਰ ਅਸੀਂ ਇਸ ਦਾ ਸਵਾਗਤ ਕਰਦੇ ਹਾਂ। ਸ਼ਲਾਘਾਯੋਗ ਕਦਮ ਹੈ ਨਾਇਬ ਸਿੰਘ ਸੈਣੀ ਸਾਹਿਬ ਦਾ ਕਿ ਜਿਹੜਾ ਉਹਨਾਂ ਨੇ ਇੰਨੇ ਸਾਲਾਂ ਬਾਅਦ ਸਿੱਖਾਂ ਦੇ ਦਰਦ ਨੂੰ ਸਮਝਦੇ ਹੋਏ ਜਿਹੜਾ ਇਹ ਅਨਾਉਂਸਮੈਂਟ ਕੀਤੀ ਆ। ਇਸ ਦੀ ਕਾਰਵਾਈ, ਇਸ ਦੀ ਪੈਰਵਾਈ ਜਲਦੀ ਕਰਵਾ ਕੇ ਜਿਨ੍ਹਾਂ ਦੇ ਵੀ ਪਰਿਵਾਰ ਚਲੇ ਗਏ, ਉਹਨਾਂ ਦੇ ਜਿਹੜੇ ਐਲੀਜੀਬਲ ਬੱਚੇ ਆ, ਉਹ ਡੀਸੀ ਆਫਿਸ ਦੇ ਵਿੱਚ ਜਾ ਕੇ ਆਪਣੇ ਨਾਮ ਇਮੀਡੀਏਟਲੀ ਲਿਖਵਾਉਣ, ਜਿਹੜੀਆਂ ਉਹਨਾਂ ਦੀਆਂ FIR ਹੋਈਆਂ, ਜਿਹੜੇ ਉਹਨਾਂ ਦੀ ਡੈਥ ਸਰਟੀਫਿਕੇਟ ਆ, ਉਹ ਸਾਰੇ ਨਾਲ ਕਾਗਜ਼ਾਤ ਲਗਾ ਕੇ ਦਰਜ ਕਰਾਉਣ, ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਸਰਕਾਰੀ ਨੌਕਰੀਆਂ ਦਾ ਫਾਇਦਾ ਮਿਲ ਸਕੇ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇੱਕ ਵਾਰੀ ਫੇਰ ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਸੋਚ ਔਰ ਹਰਿਆਣਾ ਦੀ ਸਰਕਾਰ, ਸ਼੍ਰੀ ਨਾਇਬ ਸਿੰਘ ਸੈਣੀ ਸਾਹਿਬ, CM ਸਾਹਿਬ, ਜਿਨ੍ਹਾਂ ਨੇ ਇਹ ਫੈਸਲਾ ਲਿਆ, ਉਹਨਾਂ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ।